ਭਾਈ, ਜਿੱਦਾਂ ਆਪਣੇ ਸਾਰੇ ਯੂਨੀਅਨ ਦੇ ਸਟੈਂਡ ਦੇ ਬੰਦੇ ਆ, ਸਾਰਿਆਂ ਨੇ ਆਪਣੇ ਏਰੀਏ 'ਚ ਵੀ ਆਪਾਂ ਇੱਦਾਂ ਆਪਣਾ ਕਰਕੇ ਪੈਸਾ ਪੂਸਾ ਇਕੱਠਾ ਕਰਕੇ ਜੋ ਵੀ ਬਾਹਰੋਂ ਵੀ ਹੈਲਪ ਹੋਈ ਹੈ, ਆਪਾਂ ਆਪਣੇ ਏਰੀਏ 'ਚ ਵੀ ਇੱਦਾਂ ਮਦਦ ਕੀਤੀ ਹੈ ਅਤੇ ਆਪਾਂ ਇੱਧਰ ਵੀ ਬਾਹਰ ਵੀ ਨਿਕਲੇ ਤਾਂ ਡੇਰੇ ਵਾਲੀ ਸਾਈਡ ਆਏ ਆ ਵੀ ਮਦਦ ਕਰਨ ਵਾਸਤੇ ਆਏ। ਬਾਕੀ ਆਪਣੇ ਸਟੈਂਡ ਵਾਲਿਆਂ ਦਾ ਇੱਕ
ਕਿੰਨੀ ਕੁ ਸਮੱਗਰੀ
ਭਾਜੀ ਕਾਫੀ ਦੋ ਤਿੰਨ ਗੱਡੀਆਂ ਆਈਆਂ ਨਾਲ ਅਤੇ ਕੋਈ ਆਪਾਂ ਗਿਣ ਕੇ ਨਹੀਂ, ਕੋਈ ਉੱਦਾਂ ਨਹੀਂ ਸਮਾਨ ਲਿਆਂਦਾ ਕਿ ਇੱਦਾਂ ਜਿੰਨਾ ਵੀ ਹੋਇਆ ਆਪਾਂ ਲੈ ਕੇ ਆ ਸਕੇ।
ਲੱਗਦਾ ਕਿ ਇਹ ਜਿਹੜੀ ਤਸਵੀਰ ਅੱਜ ਅਸੀਂ ਤੁਹਾਡੀ ਦੇਖਦੇ ਪਏ ਹਾਂ, ਇਹ ਕੇਵਲ ਪੰਜਾਬ 'ਚ ਹੀ ਨਜ਼ਰ ਆ ਸਕਦੀ?
ਬਿਲਕੁਲ ਜੀ।
ਕਿ ਪੰਜਾਬੀ ਹੀ ਇੱਕ ਐਸੀ ਗੱਲ ਸੋਚਦਾ ਕਿ ਮੇਰੇ ਘਰ ਹੋਵੇ ਨਾ ਹੋਵੇ।
ਹਾਂਜੀ ਹਾਂਜੀ ਹਾਂਜੀ, ਪਰ ਜਿੱਦਾਂ ਦੇ ਹਾਲਾਤ ਬਣੇ ਦੇ ਆ ਨਾ, ਇਹ ਭਾਈ ਜਿਹੜੇ ਬੰਦੇ ਇੱਥੇ ਰਹਿੰਦੇ ਆ ਚਾਹੇ ਦੇਖਦੇ ਪਏ ਉਹਨਾਂ ਨੂੰ ਪਤਾ ਜੀ। ਕਹਿਣ ਨੂੰ ਬੰਦੇ ਕਈ ਕੁਛ ਕਹਿ ਦਿੰਦੇ ਆ ਹਨਾ, ਪਰ ਜਿਹੜਾ ਬੰਦਾ ਇੱਥੇ ਆ ਕੇ ਦੇਖਦਾ ਉਹਨਾਂ ਨੂੰ ਪਤਾ ਲੱਗਦਾ ਵੀ ਇੱਥੇ ਦੀ ਕਿੱਦਾਂ ਦੀ ਮਾਰ ਪਈ ਹੈ ਬੰਦਿਆਂ ਨੂੰ, ਇਸ ਮੌਕੇ ਬੰਦੇ ਕਿਹੜੇ ਹਾਲਾਤ 'ਚ ਆ ਜੀ।
ਅਸੀਂ ਭਾਜੀ ਤਹਿਸੀਲ ਮੁਕੇਰੀਆਂ ਤੋਂ ਆਏ ਹਾਂ। ਸਾਡਾ ਆਜ਼ਾਦ ਟੈਕਸੀ ਸਟੈਂਡ ਹੈ ਤੇ ਇਹ ਸਾਡੇ ਸਾਰੇ ਸਟੈਂਡ ਦੇ ਸੱਜਣ ਹੈ ਤੇ ਅਸੀਂ ਹੜ੍ਹ ਪੀੜਤਾਂ ਵਾਸਤੇ ਆਪਣੇ ਵੱਲੋਂ ਉਪਰਾਲਾ ਕਰਕੇ ਮਦਦ ਦੇਣ ਵਾਸਤੇ ਆਏ ਹਾਂ।
ਕਿੱਡਾ ਕੁ ਵੱਡਾ ਦਿਲ ਸਮਝਦੇ ਹੋ ਪੰਜਾਬੀਆਂ ਦਾ ਕਿ ਤੁਸੀਂ ਮੁਕੇਰੀਆਂ ਤੋਂ ਆਏ ਹੋ, ਖੁਦ ਦਿਹਾੜੀ ਲਾਉਂਦੇ ਹੋ ਔਰ ਮਦਦ ਕਰਨ ਪਹੁੰਚ ਗਏ।
ਦੇਖੋ ਭਾਜੀ, ਇਹ ਰੱਬ ਵੱਲੋਂ ਕਰੋਪੀ ਇੱਦਾਂ ਦੀ ਆਈ ਹੈ ਕਿ ਸਾਡੇ ਕੋਲ, ਸਾਡੇ ਸੱਜਣ ਮਿੱਤਰਾਂ ਕੋਲ ਰਹਿ ਹੀ ਨਹੀਂ ਗਿਆ ਵੀ ਅਸੀਂ ਜਾਣਾ ਹੀ ਜਾਣਾ ਹੈ। ਇਹਨਾਂ ਦਾ ਇੱਦਾਂ ਦਾ ਜਜ਼ਬਾ ਸੀ, ਥੋੜ੍ਹੇ ਥੋੜ੍ਹੇ ਪੈਸੇ ਇਹਨਾਂ ਨੇ ਇਕੱਠੇ ਕਰਕੇ ਕੋਈ ਸਾਨੂੰ ਬਾਹਰੋਂ ਯਾਰਾਂ ਦੋਸਤਾਂ ਨੇ ਮਦਦ ਭੇਜੀ ਤੇ ਅਸੀਂ ਸਾਰੇ ਆਏ।
ਜ਼ਿਆਦਾਤਰ ਲੋਕਾਂ ਕੋਲ ਆਪਣੀਆਂ ਟੈਕਸੀਆਂ ਨੇ ਕਿ ਜਾਂ ਫਿਰ ਤੁਸੀਂ ਸਾਰੇ ਡਰਾਈਵਰ ਹੋ?
ਦੇਖੋ ਭਾਜੀ, ਵਿੱਚ ਸਾਰੇ ਵਿੱਚ ਬੰਦੇ ਡਰਾਈਵਰ ਵੀ ਹੈਗੇ ਆ, ਥੋੜ੍ਹੇ ਬੰਦੇ ਵਿੱਚ ਗੱਡੀਆਂ ਦੇ ਮਾਲਕ ਵੀ ਹੈਗੇ ਆ।
ਜੇ ਕਿਹਾ ਜਾਵੇ ਤੇ ਬੇਸ਼ੱਕ ਡਰਾਈਵਰ ਔਰ ਹੈ ਤੇ ਦਿਹਾੜੀ ਲਾਉਣ ਵਾਲੇ ਕੰਮ, ਕਿੰਨਾ ਕੁ ਔਖਾ ਹੋ ਜਾਂਦਾ ਫਿਰ ਜਦੋਂ ਦਾਨ ਵੀ ਦੇਣ ਨੂੰ ਦਿਲ ਕਰੇ ਤੇ ਮਜਬੂਰੀ ਇਹ ਹੋਵੇ ਕਿ ਪੈਸੇ ਵੀ।
ਹਾਂਜੀ, ਦੇਖੋ ਭਾਜੀ, ਇਹ ਜੇ ਸਾਡੇ ਮਤਲਬ ਪਰਿਵਾਰ ਦੇ ਮੈਂਬਰ ਹੀ ਜਿਨ੍ਹਾਂ ਉੱਤੇ ਇਸ ਵੇਲੇ ਬਿਪਤਾ ਆਈ ਹੈ ਤੇ ਸਾਡੇ ਮੁੰਡਿਆਂ ਕੋਲ ਦੇਖ ਕੇ ਰਿਹਾ ਹੀ ਨਹੀਂ ਗਿਆ, ਮਤਲਬ ਇੱਦਾਂ ਦਾ ਟਾਈਮ ਹੀ ਇੱਦਾਂ ਦਾ ਆ ਗਿਆ ਕਿ ਮੁੰਡੇ ਕਹਿੰਦੇ ਨਹੀਂ ਅਸੀਂ ਭਾਜੀ ਜਿੱਦਾਂ ਮਰਜ਼ੀ ਅਸੀਂ ਆਪਣੇ ਕੋਲੋਂ ਜਿੱਦਾਂ ਵੀ ਹੋ ਕਰਕੇ ਅਸੀਂ ਜਾਣਾ ਜ਼ਰੂਰ ਹੈ।
ਕਿੰਨੇ ਲੋਕ ਆਏ ਅੱਜ ਇੱਥੇ?
ਅਸੀਂ ਭਾਜੀ 8 ਤੋਂ 10 ਜਣੇ ਆਏ ਹਾਂ। ਤੇ ਪਿੱਛੇ ਦਾ ਭਾਜੀ ਮੈਂ ਦੇਖਦੇ ਆ ਰਹੇ, ਪਿੱਛੇ ਪਾਣੀ ਨੇ ਬਹੁਤ ਮਾਰ ਮਾਰੀ ਹੈ ਤੇ ਬਹੁਤ ਬੁਰਾ ਹਾਲ ਹੈ ਲੋਕਾਂ ਦਾ ਭਾਜੀ।
ਕੀ ਹਾਲਾਤ ਦੇਖੇ ਪੰਜਾਬ
ਔਰ ਆਉਣ ਵਾਲੇ 10 ਤੋਂ 15 ਦਿਨ ਤੱਕ ਵੀ ਮੈਨੂੰ ਲੱਗਦਾ ਵੀ ਇਹ ਪੈਰਾਂ 'ਤੇ ਨਹੀਂ ਆਉਣਗੇ ਤੇ ਇਸ ਤੋਂ ਜ਼ਿਆਦਾ ਟਾਈਮ ਵੀ ਲੱਗ ਸਕਦਾ ਭਾਜੀ।
ਭਾਈ, ਜਿੱਦਾਂ ਆਪਣੇ ਸਾਰੇ ਯੂਨੀਅਨ ਦੇ ਸਟੈਂਡ ਦੇ ਬੰਦੇ ਆ, ਸਾਰਿਆਂ ਨੇ ਆਪਣੇ ਏਰੀਏ 'ਚ ਵੀ ਆਪਾਂ ਇੱਦਾਂ ਆਪਣਾ ਕਰਕੇ ਪੈਸਾ ਪੂਸਾ ਇਕੱਠਾ ਕਰਕੇ ਜੋ ਵੀ ਬਾਹਰੋਂ ਵੀ ਹੈਲਪ ਹੋਈ ਹੈ, ਆਪਾਂ ਆਪਣੇ ਏਰੀਏ 'ਚ ਵੀ ਇੱਦਾਂ ਮਦਦ ਕੀਤੀ ਹੈ ਅਤੇ ਆਪਾਂ ਇੱਧਰ ਵੀ ਬਾਹਰ ਵੀ ਨਿਕਲੇ ਤਾਂ ਡੇਰੇ ਵਾਲੀ ਸਾਈਡ ਆਏ ਆ ਵੀ ਮਦਦ ਕਰਨ ਵਾਸਤੇ ਆਏ। ਬਾਕੀ ਆਪਣੇ ਸਟੈਂਡ ਵਾਲਿਆਂ ਦਾ ਇੱਕ
ਕਿੰਨੀ ਕੁ ਸਮੱਗਰੀ
ਭਾਜੀ, ਕਾਫੀ ਦੋ ਤਿੰਨ ਗੱਡੀਆਂ ਆਈਆਂ ਨਾਲ ਤੇ ਕੋਈ ਆਪਾਂ ਗਿਣ ਕੇ ਨਹੀਂ, ਕੋਈ ਉੱਦਾਂ ਨਹੀਂ ਸਮਾਨ ਲਿਆਂਦਾ ਕਿ ਇੱਦਾਂ ਜਿੰਨਾ ਵੀ ਹੋਇਆ ਆਪਾਂ ਲੈ ਕੇ ਆ ਸਕੇ।
ਲੱਗਦਾ ਕਿ ਇਹ ਜਿਹੜੀ ਤਸਵੀਰ ਅੱਜ ਅਸੀਂ ਤੁਹਾਡੀ ਦੇਖਦੇ ਪਏ ਹਾਂ, ਇਹ ਕੇਵਲ ਪੰਜਾਬ 'ਚ ਹੀ ਨਜ਼ਰ ਆ ਸਕਦੀ?
ਬਿਲਕੁਲ ਜੀ।
ਕਿ ਪੰਜਾਬੀ ਹੀ ਇੱਕ ਐਸੀ ਗੱਲ ਸੋਚਦਾ ਕਿ ਮੇਰੇ ਘਰ ਹੋਵੇ ਨਾ ਹੋਵੇ।
ਹਾਂਜੀ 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 ਪਰ ਜਿੱਦਾਂ ਦੇ ਹਾਲਾਤ ਬਣੇ ਦੇ ਆ ਨਾ, ਇਹ ਭਾਈ ਜਿਹੜੇ ਬੰਦੇ ਇੱਥੇ ਰਹਿੰਦੇ ਆ ਚਾਹੇ ਦੇਖਦੇ ਪਏ ਉਹਨਾਂ ਨੂੰ ਪਤਾ ਜੀ। ਕਹਿਣ ਨੂੰ ਬੰਦੇ ਕਈ ਕੁਛ ਕਹਿੰਦੇ ਹਨਾ, ਪਰ ਜਿਹੜਾ ਬੰਦਾ ਇੱਥੇ ਆ ਕੇ ਦੇਖਦਾ ਉਹਨਾਂ ਨੂੰ ਪਤਾ ਲੱਗਦਾ ਵੀ ਇੱਥੇ ਦੀ ਕਿੱਦਾਂ ਦੀ ਮਾਰ ਪਈ ਹੈ ਬੰਦਿਆਂ ਨੂੰ, ਇਸ ਮੌਕੇ ਬੰਦੇ ਕਿਹੜੇ ਹਾਲਾਤ 'ਚ ਆ ਜੀ।
ਅਸੀਂ ਭਾਜੀ ਤਹਿਸੀਲ ਮੁਕੇਰੀਆਂ ਤੋਂ ਆਏ ਹਾਂ। ਸਾਡਾ ਆਜ਼ਾਦ ਟੈਕਸੀ ਸਟੈਂਡ ਹੈ ਤੇ ਇਹ ਸਾਡੇ ਸਾਰੇ ਸਟੈਂਡ ਦੇ ਸੱਜਣ ਹੈ ਤੇ ਅਸੀਂ ਹੜ੍ਹ ਪੀੜਤਾਂ ਵਾਸਤੇ ਆਪਣੇ ਵੱਲੋਂ ਉਪਰਾਲਾ ਕਰਕੇ ਮਦਦ ਦੇਣ ਵਾਸਤੇ ਆਏ ਹਾਂ।
ਕਿੱਡਾ ਕੁ ਵੱਡਾ ਦਿਲ ਸਮਝਦੇ ਹੋ ਪੰਜਾਬੀਆਂ ਦਾ ਕਿ ਤੁਸੀਂ ਮੁਕੇਰੀਆਂ ਤੋਂ ਆਏ ਹੋ, ਖੁਦ ਦਿਹਾੜੀ ਲਾਉਂਦੇ ਹੋ ਔਰ ਮਦਦ ਕਰਨ ਪਹੁੰਚ ਗਏ।
ਦੇਖੋ ਭਾਜੀ, ਇਹ ਰੱਬ ਵੱਲੋਂ ਕਰੋਪੀ ਇਦਾਂ ਦੀ ਆਈ ਹੈ ਕਿ ਸਾਡੇ ਕੋਲ, ਸਾਡੇ ਸੱਜਣ ਮਿੱਤਰਾਂ ਕੋਲ ਰਹਿ ਨਹੀਂ ਗਿਆ ਵੀ ਅਸੀਂ ਜਾਣਾ ਹੀ ਜਾਣਾ ਹੈ। ਇਹਨਾਂ ਦਾ ਇਦਾਂ ਦਾ ਜਜ਼ਬਾ ਸੀ, ਥੋੜ੍ਹੇ ਥੋੜ੍ਹੇ ਪੈਸੇ ਇਹਨਾਂ ਨੇ ਇਕੱਠੇ ਕਰਕੇ ਕੋਈ ਸਾਨੂੰ ਬਾਹਰੋਂ ਯਾਰਾਂ ਦੋਸਤਾਂ ਨੇ ਮਦਦ ਭੇਜੀ ਤੇ ਅਸੀਂ ਸਾਰੇ ਆਏ।
ਜ਼ਿਆਦਾਤਰ ਲੋਕਾਂ ਕੋਲ ਆਪਣੀਆਂ ਟੈਕਸੀਆਂ ਨੇ ਕਿ ਜਾਂ ਫਿਰ ਤੁਸੀਂ ਸਾਰੇ ਡਰਾਈਵਰ ਹੋ?
ਦੇਖੋ ਭਾਜੀ, ਵਿੱਚ ਸਾਰੇ ਵਿੱਚ ਬੰਦੇ ਡਰਾਈਵਰ ਵੀ ਹੈਗੇ ਆ, ਥੋੜ੍ਹੇ ਬੰਦੇ ਵਿੱਚ ਗੱਡੀਆਂ ਦੇ ਮਾਲਕ ਵੀ ਹੈਗੇ ਆ।
ਜੇ ਕਿਹਾ ਜਾਵੇ ਤੇ ਬੇਸ਼ੱਕ ਡਰਾਈਵਰ ਔਰ ਹੈ ਤੇ ਦਿਹਾੜੀ ਲਾਉਣ ਵਾਲੇ ਕੰਮ, ਕਿੰਨਾ ਕੁ ਔਖਾ ਹੋ ਜਾਂਦਾ ਫਿਰ ਜਦੋਂ ਦਾਨ ਵੀ ਦੇਣ ਨੂੰ ਦਿਲ ਕਰੇ ਤੇ ਮਜਬੂਰੀ ਇਹ ਹੋਵੇ ਕਿ ਪੈਸੇ ਵੀ।
ਹਾਂਜੀ, ਦੇਖੋ ਭਾਜੀ, ਇਹ ਜੇ ਸਾਡੇ ਮਤਲਬ ਪਰਿਵਾਰ ਦੇ ਮੈਂਬਰ ਹੀ ਜਿਨ੍ਹਾਂ ਉੱਤੇ ਇਸ ਵੇਲੇ ਬਿਪਤਾ ਆਈ ਹੈ ਤੇ ਸਾਡੇ ਮੁੰਡਿਆਂ ਕੋਲ ਦੇਖ ਕੇ ਰਿਹਾ ਹੀ ਨਹੀਂ ਗਿਆ, ਮਤਲਬ ਇਦਾਂ ਦਾ ਟਾਈਮ ਹੀ ਇਦਾਂ ਦਾ ਆ ਗਿਆ ਕਿ ਮੁੰਡੇ ਕਹਿੰਦੇ ਨਹੀਂ ਅਸੀਂ ਭਾਜੀ ਜਿੱਦਾਂ ਮਰਜ਼ੀ ਅਸੀਂ ਆਪਣੇ ਕੋਲੋਂ ਜਿੱਦਾਂ ਵੀ ਹੋ ਕਰਕੇ ਅਸੀਂ ਜਾਣਾ ਜ਼ਰੂਰ ਹੈ।
ਕਿੰਨੇ ਲੋਕ ਆਏ ਅੱਜ ਇੱਥੇ?
ਅਸੀਂ ਭਾਜੀ 8 ਤੋਂ 10 ਜਣੇ ਆਏ ਹਾਂ। ਤੇ ਪਿੱਛੇ ਦਾ ਭਾਜੀ ਮੈਂ ਦੇਖਦੇ ਆ ਰਹੇ, ਪਿੱਛੇ ਪਾਣੀ ਨੇ ਬਹੁਤ ਮਾਰ ਮਾਰੀ ਹੈ ਤੇ ਬਹੁਤ ਬੁਰਾ ਹਾਲ ਹੈ ਲੋਕਾਂ ਦਾ ਭਾਜੀ।
ਕੀ ਹਾਲਾਤ ਦੇਖੇ ਪੰਜਾਬ
ਔਰ ਆਉਣ ਵਾਲੇ 10 ਤੋਂ 15 ਦਿਨ ਤੱਕ ਵੀ ਮੈਨੂੰ ਲੱਗਦਾ ਵੀ ਇਹ ਪੈਰਾਂ ਤੇ ਨਹੀਂ ਆਉਣਗੇ ਤੇ ਇਸ ਤੋਂ ਜ਼ਿਆਦਾ ਟਾਈਮ ਵੀ ਲੱਗ ਸਕਦਾ ਭਾਜੀ।
ਭਾਈ ਜਿੱਦਾਂ ਆਪਣੇ ਸਾਰੇ ਯੂਨੀਅਨ ਦੇ ਸਟੈਂਡ ਦੇ ਬੰਦੇ ਆ, ਸਾਰਿਆਂ ਨੇ ਆਪਣੇ ਏਰੀਏ 'ਚ ਵੀ ਆਪਾਂ ਇੱਦਾਂ ਆਪਣਾ ਕਰਕੇ ਪੈਸਾ ਪੂਸਾ ਇਕੱਠਾ ਕਰਕੇ ਜੋ ਵੀ ਬਾਹਰੋਂ ਵੀ ਹੈਲਪ ਹੋਈ ਹੈ ਆਪਾਂ ਆਪਣੇ ਏਰੀਏ 'ਚ ਵੀ ਇੱਦਾਂ ਮਦਦ ਕੀਤੀ ਹੈ ਅਤੇ ਆਪਾਂ ਇੱਧਰ ਵੀ ਬਾਹਰ ਵੀ ਨਿਕਲੇ ਤਾਂ ਡੇਰੇ ਵਾਲੀ ਸਾਈਡ ਆਏ ਹਾਂ ਵੀ ਮਦਦ ਕਰਨ ਵਾਸਤੇ ਆਏ। ਬਾਕੀ ਆਪਣੇ ਸਟੈਂਡ ਵਾਲਿਆਂ ਦਾ ਇੱਕ
ਕਿੰਨੀ ਕੁ ਸਮੱਗਰੀ
ਭਾਜੀ ਕਾਫੀ ਦੋ ਤਿੰਨ ਗੱਡੀਆਂ ਆਈਆਂ ਨਾਲ ਅਤੇ ਕੋਈ ਆਪਾਂ ਗਿਣ ਕੇ ਨਹੀਂ, ਕੋਈ ਉੱਦਾਂ ਨਹੀਂ ਸਮਾਨ ਲਿਆਂਦਾ ਕਿ ਇੱਦਾਂ ਜਿੰਨਾ ਵੀ ਹੋਇਆ ਆਪਾਂ ਲੈ ਕੇ ਆ ਸਕੇ।
ਲੱਗਦਾ ਕਿ ਇਹ ਜਿਹੜੀ ਤਸਵੀਰ ਅੱਜ ਅਸੀਂ ਤੁਹਾਡੀ ਦੇਖਦੇ ਪਏ ਹਾਂ, ਇਹ ਕੇਵਲ ਪੰਜਾਬ 'ਚ ਹੀ ਨਜ਼ਰ ਆ ਸਕਦੀ?
ਬਿਲਕੁਲ ਜੀ।
ਕਿ ਪੰਜਾਬੀ ਹੀ ਇੱਕ ਐਸੀ ਗੱਲ ਸੋਚਦਾ ਕਿ ਮੇਰੇ ਘਰ ਹੋਵੇ ਨਾ ਹੋਵੇ।
ਹਾਂਜੀ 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 ਪਰ ਜਿੱਦਾਂ ਦੇ ਹਾਲਾਤ ਬਣੇ ਦੇ ਆ ਨਾ, ਇਹ ਭਾਈ ਜਿਹੜੇ ਬੰਦੇ ਇੱਥੇ ਰਹਿੰਦੇ ਆ ਚਾਹੇ ਦੇਖਦੇ ਪਏ ਉਹਨਾਂ ਨੂੰ ਪਤਾ ਜੀ।
ਕਹਿਣ ਨੂੰ ਬੰਦੇ ਕਈ ਕੁਛ ਕਹਿ ਦਿੰਦੇ ਹਨਾ, ਪਰ ਜਿਹੜਾ ਬੰਦਾ ਇੱਥੇ ਆ ਕੇ ਦੇਖਦਾ ਉਹਨਾਂ ਨੂੰ ਪਤਾ ਲੱਗਦਾ ਵੀ ਇੱਥੇ ਦੀ ਕਿੱਦਾਂ ਦੀ ਮਾਰ ਪਈ ਹੈ ਬੰਦਿਆਂ ਨੂੰ, ਇਸ ਮੌਕੇ ਬੰਦੇ ਕਿਹੜੇ ਹਾਲਾਤ 'ਚ ਆ ਜੀ।
ਅਸੀਂ ਭਾਜੀ ਤਹਿਸੀਲ ਮੁਕੇਰੀਆਂ ਤੋਂ ਆਏ ਹਾਂ। ਸਾਡਾ ਆਜ਼ਾਦ ਟੈਕਸੀ ਸਟੈਂਡ ਹੈ ਤੇ ਇਹ ਸਾਡੇ ਸਾਰੇ ਸਟੈਂਡ ਦੇ ਸੱਜਣ ਹੈ ਤੇ ਅਸੀਂ ਹੜ੍ਹ ਪੀੜਤਾਂ ਵਾਸਤੇ ਆਪਣੇ ਵੱਲੋਂ ਉਪਰਾਲਾ ਕਰਕੇ ਮਦਦ ਦੇਣ ਵਾਸਤੇ ਆਏ ਹਾਂ।
ਕਿੱਡਾ ਕੁ ਵੱਡਾ ਦਿਲ ਸਮਝਦੇ ਹੋ ਪੰਜਾਬੀਆਂ ਦਾ ਕਿ ਤੁਸੀਂ ਮੁਕੇਰੀਆਂ ਤੋਂ ਆਏ ਹੋ, ਖੁਦ ਦਿਹਾੜੀ ਲਾਉਂਦੇ ਹੋ ਔਰ ਮਦਦ ਕਰਨ ਪਹੁੰਚ ਗਏ।
ਦੇਖੋ ਭਾਜੀ, ਇਹ ਰੱਬ ਵੱਲੋਂ ਕਰੋਪੀ ਇਦਾਂ ਦੀ ਆਈ ਹੈ ਕਿ ਸਾਡੇ ਕੋਲ, ਸਾਡੇ ਸੱਜਣ ਮਿੱਤਰਾਂ ਕੋਲ ਰਹਿ ਹੀ ਨਹੀਂ ਗਿਆ ਵੀ ਅਸੀਂ ਜਾਣਾ ਹੀ ਜਾਣਾ ਹੈ। ਇਹਨਾਂ ਦਾ ਇਦਾਂ ਦਾ ਜਜ਼ਬਾ ਸੀ, ਥੋੜ੍ਹੇ ਥੋੜ੍ਹੇ ਪੈਸੇ ਇਹਨਾਂ ਨੇ ਇਕੱਠੇ ਕਰਕੇ ਕੋਈ ਸਾਨੂੰ ਬਾਹਰੋਂ ਯਾਰਾਂ ਦੋਸਤਾਂ ਨੇ ਮਦਦ ਭੇਜੀ ਤੇ ਅਸੀਂ ਸਾਰੇ ਆਏ।
ਜ਼ਿਆਦਾਤਰ ਲੋਕਾਂ ਕੋਲ ਆਪਣੀਆਂ ਟੈਕਸੀਆਂ ਨੇ ਕਿ ਜਾਂ ਫਿਰ ਤੁਸੀਂ ਸਾਰੇ ਡਰਾਈਵਰ ਹੋ?
ਦੇਖੋ ਭਾਜੀ, ਵਿੱਚ ਸਾਰੇ ਵਿੱਚ ਬੰਦੇ ਡਰਾਈਵਰ ਵੀ ਹੈਗੇ ਆ, ਥੋੜ੍ਹੇ ਬੰਦੇ ਵਿੱਚ ਗੱਡੀਆਂ ਦੇ ਮਾਲਕ ਵੀ ਹੈਗੇ ਆ।
ਜੇ ਕਿਹਾ ਜਾਵੇ ਤੇ ਬੇਸ਼ੱਕ ਡਰਾਈਵਰ ਔਰ ਹੈ ਤੇ ਦਿਹਾੜੀ ਲਾਉਣ ਵਾਲੇ ਕੰਮ, ਕਿੰਨਾ ਕੁ ਔਖਾ ਹੋ ਜਾਂਦਾ ਫਿਰ ਜਦੋਂ ਦਾਨ ਵੀ ਦੇਣ ਨੂੰ ਦਿਲ ਕਰੇ ਤੇ ਮਜਬੂਰੀ ਇਹ ਹੋਵੇ ਕਿ ਪੈਸੇ ਵੀ।
ਹਾਂਜੀ, ਦੇਖੋ ਭਾਜੀ, ਇਹ ਜੇ ਸਾਡੇ ਮਤਲਬ ਪਰਿਵਾਰ ਦੇ ਮੈਂਬਰ ਹੀ ਜਿਨ੍ਹਾਂ ਉੱਤੇ ਇਸ ਵੇਲੇ ਬਿਪਤਾ ਆਈ ਹੈ ਤੇ ਸਾਡੇ ਮੁੰਡਿਆਂ ਕੋਲ ਦੇਖ ਕੇ ਰਿਹਾ ਹੀ ਨਹੀਂ ਗਿਆ, ਮਤਲਬ ਇਦਾਂ ਦਾ ਟਾਈਮ ਹੀ ਇਦਾਂ ਦਾ ਆ ਗਿਆ ਕਿ ਮੁੰਡੇ ਕਹਿੰਦੇ ਨਹੀਂ ਅਸੀਂ ਭਾਜੀ ਜਿੱਦਾਂ ਮਰਜ਼ੀ ਅਸੀਂ ਆਪਣੇ ਕੋਲੋਂ ਜਿੱਦਾਂ ਵੀ ਹੋ ਕਰਕੇ ਅਸੀਂ ਜਾਣਾ ਜ਼ਰੂਰ ਹੈ।
ਕਿੰਨੇ ਲੋਕ ਆਏ ਅੱਜ ਇੱਥੇ?
ਅਸੀਂ ਭਾਜੀ 8 ਤੋਂ 10 ਜਣੇ ਆਏ ਹਾਂ। ਤੇ ਪਿੱਛੇ ਦਾ ਭਾਜੀ ਮੈਂ ਦੇਖਦੇ ਆ ਰਹੇ, ਪਿੱਛੇ ਪਾਣੀ ਨੇ ਬਹੁਤ ਮਾਰ ਮਾਰੀ ਹੈ ਤੇ ਬਹੁਤ ਬੁਰਾ ਹਾਲ ਹੈ ਲੋਕਾਂ ਦਾ ਭਾਜੀ।
ਕੀ ਹਾਲਾਤ ਦੇਖੇ ਪੰਜਾਬ ਦੇ?
ਔਰ ਆਉਣ ਵਾਲੇ 10 ਤੋਂ 15 ਦਿਨ ਤੱਕ ਵੀ ਮੈਨੂੰ ਲੱਗਦਾ ਵੀ ਇਹ ਪੈਰਾਂ ਤੇ ਨਹੀਂ ਆਉਣਗੇ ਤੇ ਇਸ ਤੋਂ ਜ਼ਿਆਦਾ ਟਾਈਮ ਵੀ ਲੱਗ ਸਕਦਾ ਭਾਜੀ।